ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਮੀਂਹ ਉਤਰਿਆ ਆ ਸ਼ਾਮ ਨੂੰ, 4:30 ਵੱਜ ਗਏ ਤੇ ਬੰਦਾ ਲਾਇਆ ਸੀ ਆਪਾਂ ਜੀਰੀ 'ਚ ਦਵਾਈ ਪਾਉਣ ਕੱਖਾਂ ਵਾਲੀ, ਉਹਨੂੰ ਕਹਿ ਕੇ ਹੁਣ ਬੰਦ ਕਰਾਤਾ ਕੰਮ ਦਵਾਈ ਪਾਉਣ ਦਾ। ਤੇ ਮੀਂਹ ਜੇ ਜ਼ਿਆਦਾ ਪੈ ਗਿਆ, ਪਾਣੀ ਮੰਨ ਕੇ ਚੱਲੋ ਨੀਵੇਂ ਖੇਤਾਂ 'ਚ ਨਿਕਲ ਜਾਣਾ, ਦਵਾਈ ਸਾਰੀ ਵੇਸਟ ਜਾਊਗੀ, ਉਹਦੇ ਕਰਕੇ ਆਪਾਂ ਕਰਤਾ ਬੰਦ। ਹੁਣ ਮੀਂਹ ਹਟੇ ਤੇ ਫੇਰ ਦੇਖਾਂਗੇ ਦਵਾਈ ਪਾਉਣ ਦਾ ਕੰਮ। ਤੇ ਆਪਣਾ ਇੱਕ ਵਿੱਘੇ ਦਾ ਕੱਦੂ ਰਹਿੰਦਾ ਸੀ, ਹੁਣ ਮਾਰਨ ਲੱਗੇ ਹੋਏ ਸੀ ਸੁਹਾਗੀ। ਹੁਣ ਮੀਂਹ ਉਤਰਿਆ, ਆਪਾਂ ਹਲੇ ਰੁਕ ਗਏ। ਮੈਂ ਕਿਹਾ ਵੀ ਚੱਲ ਜਾਨ ਨੂੰ ਵੀਡੀਓ ਬਣਾ ਲੈਂਦੇ ਆ। ਤਕਰੀਬਨ ਹੋ ਗਏ 10 ਕੁ ਮਿੰਟ ਮੀਂਹ ਪੈਂਦੇ ਨੂੰ। ਬਾਕੀ ਹਲੇ ਆਪਣੀ ਮਾਜਰੀ ਵਾਲੀ ਮੱਕੀ ਰਹਿੰਦੀ ਆ ਵੱਢਣ ਤੋਂ। ਮੀਂਹ ਐਤਕੀ ਕੁਛ ਨਹੀਂ ਕਰਨ ਦਿੰਦਾ, ਗਿੱਲਾ ਬਹੁਤ ਜ਼ਿਆਦਾ ਏ। 4x4 machine ਵੀ ਮੁਸ਼ਕਲ ਮੁਸ਼ਕਲ ਨਾਲੇ ਵੱਢੂਗੀ, ਨਹੀਂ ਫਿਰ ਇੱਕੋ ਹੱਲ ਆ, ਚੈਨ ਵਾਲੀ ਮਸ਼ੀਨ ਨਾਲ ਵੱਢਣੀ ਪਊਗੀ। ਬਾਕੀ ਮੰਡੀਆਂ 'ਚ ਵੀ ਬੁਰਾ ਹਾਲ ਆ ਮੱਕੀ ਦਾ, ਮੀਂਹ ਕਾਰਨ ਰੇਟ ਵੀ ਉੱਥੇ ਕੁਛ ਨਹੀਂ ਲਾਉਂਦੇ ਮੱਕੀ ਦਾ, 1000 ਤੋਂ 1200 ਮਸਾਂ ਵਿਕ ਰਹੀ ਆ। ਤੇ ਐਤਕੀ ਝਾੜ ਵੀ ਹਿਸਾਬ ਦੀ ਨੇ ਮੱਕੀਆਂ ਦੇ, 50, 52 ਕੁਆਂਟਲ, 55 ਹੱਦ, ਜੇ ਕੋਈ ਮੱਕੀ ਵਧੀਆ ਏ। ਤੇ ਇਸੇ ਕਰਕੇ ਆਪਾਂ ਸੋਚਿਆ ਵੀ ਹੁਣ ਚਲੋ ਜੁਲਾਈ ਮਹੀਨੇ, ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਦੇਖ ਲਾਂਗੇ, ਜੇ ਮੌਸਮ ਸਾਫ਼ ਰਿਹਾ, ਨਾਲੇ ਤਾਂ ਰੇਟ ਵਧੀਆ ਮਿਲ ਜੂਗਾ, ਨਾਲੇ ਵਧੀਆ ਤਰੀਕੇ ਨਾਲ ਵੱਢੀ ਜਾਊਗੀ। ਤੇ ਜੀਰੀ ਆਪਾਂ 26 ਓ ਲਾਉਣੀ ਆ ਸਾਰੀ ਓ। ਤੇ ਆਲੂ ਮੰਨ ਕੇ ਚੱਲੋ ਅਕਤੂਬਰ ਮਹੀਨੇ ਲੱਗੇ ਜਾਣਾ ਟਾਈਮ ਨਾਲ, LR ਲਾਉਣਾ ਆਪਾਂ, LR ਦੀ ਬਿਜਾਈ ਕਰਨੀ ਆ। 25 ਅਕਤੂਬਰ ਤੱਕ ਟਾਈਮ ਹੁੰਦਾ ਏ ਤੇ ਆਪਣਾ ਆਲੂ ਵੀ ਲੱਗੇ ਜਾਣਾ। 26 ਜੀਰੀ ਮੰਨ ਕੇ ਚੱਲੋ 93 ਦਿਨ ਲੈਂਦੀ ਆ ਪੱਕਣ ਨੂੰ, ਜਦੋਂ ਆਪਾਂ ਪਨੀਰੀ ਪੱਟ ਕੇ ਖੇਤ ਚ ਲਾ ਦਿੰਦੇ ਆ ਜਦ ਤੋਂ। ਬਾਕੀ ਹੁਣ ਮੋਟਰਸਾਈਕਲ ਤੇ ਚੱਲਦੇ ਆ ਮੋਟਰ ਤੇ ਨੂੰ, ਮੀਂਹ ਹਟੇ ਤੇ ਫਿਰ ਕਰਾਂਗੇ ਕੱਦੂ। ਟਰੈਕਟਰ ਖੜਾਤਾ ਆਪਾਂ ਤੇ ਆਹ ਪੱਖੀ ਦੇ ਦਿੰਨੇ ਆ ਪਿੱਛੇ ਕਾਗਜ਼ ਕੂਗਜ਼, ਇਹ 'ਚ ਪਾਣੀ ਨਾ ਪੈ ਜਾਵੇ, ਮਗਰਲੇ ਪਾਸੇ ਨੰਗੀ ਉਹ ਕਿਤੇ ਮੋਟਰ 'ਚ ਪਾਣੀ ਪੈ ਜਾਵੇ। ਬਾਕੀ ਸੁਹਾਗੀ ਮਾਰ ਰਹੇ ਸੀ। ਦੇਖਦੇ ਆ ਜਾ ਕੇ ਕੀ ਬਣਦਾ ਏ, ਵੀ ਕਿੰਨਾ ਕੁ ਮੀਂਹ ਪੈਂਦਾ, ਕੀ ਗੱਲਬਾਤ ਆ। ਮੋਟਰਸਾਈਕਲ ਖੜਾ ਆਪਣਾ ਆਹ, ਚੱਲਦੇ ਆ ਹੁਣ ਉੱਤਰ ਕੇ। ਮੀਂਹ ਹਲੇ ਇੱਕ ਹਫ਼ਤਾ ਪੂਰਾ ਦੱਸਿਆ ਹੋਇਆ, ਮੰਨ ਕੇ ਚੱਲੋ ਜੁਲਾਈ ਮਹੀਨੇ ਦੇ 2-3 ਤਰੀਕ ਤੱਕ ਦੱਸਿਆ ਹੋਇਆ ਮੀਂਹ। ਪਤਾ ਨਹੀਂ ਪਰਮਾਤਮਾ ਨੇ ਕੀ ਕਰਨਾ। ਤੇ ਬਾਕੀ ਅੱਜ ਗਰਮੀ ਬਹੁਤ ਜ਼ਿਆਦਾ ਸੀ। ਚੱਲਦੇ ਆ ਮੋਟਰ ਤੇ।
ਬਸ ਮੰਨ ਕੇ ਚਲੋ 2 ਦਿਨ ਨਹੀਂ ਮੀਂਹ ਪਿਆ, ਨਹੀਂ ਪਹਿਲਾਂ 2 ਦਿਨ ਪੂਰਾ ਦੱਬ ਕੇ ਪਿਆ ਏ, ਹੁਣ 2 ਦਿਨ ਛੱਡ ਕੇ ਦੁਬਾਰਾ ਫੇਰ ਅੱਜ ਆ ਗਿਆ। ਜੀਰੀ ਲੱਗੀ ਹੋਈ ਆ ਤਾਜੀ ਤਾਜੀ ਤੇ ਹਿਸਾਬ ਦਾ ਪੈ ਕੇ ਨਿਕਲ ਜਾਵੇ ਵਧੀਆ ਗੱਲ ਆ, ਜੇ ਜ਼ਿਆਦਾ ਪੈ ਗਿਆ ਤੁਹਾਨੂੰ ਪਤਾ ਹੀ ਆ ਫਿਰ ਨੁਕਸਾਨ ਹੁੰਦਾ ਜੀਰੀ ਦਾ। ਮੀਂਹ ਦੇਖ ਲੈ ਕਿੱਧਰੋਂ ਹੀ ਆ ਗਿਆ ਹਨਾ। ਲਓ ਜੀ, ਆਹ ਖੜੀ ਆ ਆਪਣੀ ਪਨੀਰੀ PR 126 ਦੀ। ਕੈਮਰੇ ਮੂਹਰੇ ਪਾਣੀ ਜਿਹਾ ਲੱਗ ਗਿਆ, ਤੁਹਾਨੂੰ ਫੇਰ ਦਿਖਾਉਂਦੇ ਆ। ਤੇ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਜੀ, ਮੀਂਹ ਗਿਆ ਹਟ, ਮੁਲਾਜ਼ਮ ਲਾਤਾ ਆਪਾਂ ਫੇਰ ਦਵਾਈ ਪਾਉਣ। ਲੈ ਚੱਲਿਆ ਭਰ ਕੇ ਬੋਤਲ ਤੇ ਆਪਾਂ ਪਾ ਰਹੇ ਹਾਂ ਦਵਾਈ ਪਟੀਲਾ ਕਲੋਰ 50% EC। ਇਹ ਮਾਰਕ ਪਟੀਲਾ ਹੀ, ਇਹ ਮਾਰਕਫੈੱਡ ਵਾਲਿਆਂ ਦੀ ਆ, ਸੁਸਾਇਟੀ ਚੋਂ ਲਈ ਆ ਆਪਾਂ ਤੇ ਬਾਏ ਨੇਮ ਆ। ਤੇ ਆਪਾਂ ਹਰੇਕ ਸਾਲ ਇਹੀ ਪਾਉਂਦੇ ਹੁੰਦੇ ਆ। ਤੇ ਆਲੂ ਵਾਲੇ ਖੇਤ ਨੇ, ਉਹਦੇ ਕਰਕੇ ਆਪਣੇ ਕੱਖ ਹੁੰਦਾ ਨਹੀਂ ਤੇ ਵਧੀਆ ਰਿਜ਼ਲਟ ਆ। ਰਿਫਟ ਪਾਈ ਦੀ ਆ ਆਪਾਂ, ਜਿੱਥੇ ਰੇਤੇ ਵਾਲੇ ਖੇਤ ਨੇ ਉੱਥੇ ਰਿਫਟ ਪਾ ਦਈ ਦੀ ਆ। ਉੱਥੇ ਆਏ ਆ ਰੇਤੇ 'ਚ ਬੂਈ ਜੀ ਉੱਠ ਖੜਦੀ ਆ ਆਪਣੇ ਮਾਜਰੀ ਮੋਟਰ ਤੇ, ਉੱਥੇ ਪਾ ਦਈ ਦੀ ਆ ਉਹ। ਤੇ ਉਹ ਲੱਗਿਆ ਹੋਇਆ ਮੁਲਾਜ਼ਮ ਪਾਉਣ, ਉਹ ਜਾਂਦਾ। ਤੇ ਮੀਂਹ ਪੈ ਗਿਆ ਵਧੀਆ ਹਿਸਾਬ ਦਾ, ਤੇ ਜ਼ਿਆਦਾ ਮੀਂਹ ਦਾ ਫਿਰ ਨੁਕਸਾਨ ਆ। ਆਹ ਦੇਖੋ ਹਲੇ ਮੱਕੀ ਖੜੀ ਆ ਵੱਢਣ ਤੋਂ, ਤੇ ਆਲੇ ਦੁਆਲੇ ਸਾਰੀ ਉਹ ਮੱਕੀ ਖੜੀ ਆ। ਇਹ ਤਾਂ ਆਪਾਂ 4 ਨੂੰ ਵਢਾਤੀ ਤੀ, ਤਾਂ ਕਰਕੇ ਜੀਰੀ ਲੱਗ ਗਈ। ਤੇ ਐਤਕੀ ਜਿਨ੍ਹਾਂ ਨੇ 4 ਨੂੰ ਵਢਾਈ ਆ ਉਹਨਾਂ ਦਾ ਸੌਦਾ ਲੋਟ ਰਿਹਾ। ਆਪਾਂ 62,000 ਨੂੰ ਵਢਾਤੀ ਤੀ, ਵਧੀਆ ਰਹੇ। ਹੁਣ ਦੇਖ ਲਓ ਤੁਸੀਂ, 1000 ਤੋਂ 1200 ਰੁਪਏ ਤੱਕ ਰੇਟ ਲੱਗਦਾ। ਜੇ 50 ਕੁਇੰਟਲ ਦੀ ਨਿਕਲਦੀ ਆ, 12 ਪੰਜ 60, ਉਹ ਚੋਂ ਵਢਾਈ ਵੀ ਦੇਣੀ ਆ, ਟਰੈਕਟਰ ਦਾ ਤੇਲ ਖਰਚਾ, ਤੇ 4 ਨੂੰ ਲੋਟ ਰਹਿ ਗਏ ਐਤਕੀ। ਬਾਕੀ ਆਪਣੀ ਇੱਧਰ ਪਨੀਰੀ ਖੜੀ ਆ 26 ਦੀ, ਤੇ ਆ 5 ਵਿਸਵੇ ਚ ਆਪਾਂ ਪਾਇਆ ਤੀ ਬੀ 30 ਕਿੱਲੋ, ਘਰ ਦਾ ਬੀਜ ਝਾੜ ਕੇ ਰੱਖਿਆ ਹੋਇਆ ਤੀ। ਤਕਰੀਬਨ ਮੰਨ ਕੇ ਚੱਲੋ ਆਪਾਂ 6 ਕਿੱਲਿਆਂ ਦੇ ਹਿਸਾਬ ਨਾਲ ਬੀਜੀ ਤੀ, ਵੀ 6 ਕਿੱਲੇ ਲੱਗ ਜਾਣਗੇ। ਆਪਣੇ ਉਰੇ ਲਾਗੇ ਤਕਰੀਬਨ 8.5 ਕਿੱਲੇ ਲਵਾਤੇ ਆ ਕਿਆਰੀ ਨੇ, ਕੁਛ ਉਹ ਹਜੇ ਪਨੀਰੀ ਪੱਟਣ ਤੋਂ ਰਹਿੰਦੀ ਆ। ਤੇ ਆਹ ਪਨੀਰੀ ਵੀ ਆਪਣੀ ਤਿਆਰ ਆ, ਪੂਰੀ ਸ਼ਾਨਦਾਰ ਖੜੀ ਆ, ਇੱਕ ਨੰਬਰ।
ਤੇ ਆਪਾਂ 6-6 7-7 ਦਿਨ ਦੇ ਗੈਪ ਨਾਲ ਬੀਜੀ ਹੋਈ ਆ। ਤੇ ਉਹ ਪਰਲੀ ਕਿਆਰੀ ਵੀ ਤਿਆਰ ਹੋ ਜਾਣਾ ਉਹਨੇ ਵੀ। ਤੇ ਹਲੇ ਉੱਧਰ ਬੀਜੀ ਆ, ਉਹ ਚ ਪਾਇਆ ਰੇਹ ਜਿਹੜੀ ਥੋੜ੍ਹੀ ਜਿਹੀ ਪੀਲੀ ਪੀਲੀ ਝਾਕਦੀ ਆ, ਲੋਹਾ ਜਿੰਕ ਪਾਇਆ ਆਪਾਂ ਉਹ 'ਚ, ਤੇ ਉਹਨੇ ਐਨ ਪੂਰੀ ਹਰੇ ਬਾਈ ਮਾਰਨ ਲੱਗ ਜਾਣੀ ਆ। ਤੇ ਆਹ ਇੱਕ ਕਿਆਰੀ ਇੱਧਰ ਨਾਲ ਆ, ਤੇ ਆਹ ਖਰਾਬ ਹੋ ਗਈ ਤੀ, ਮੀਂਹ 'ਚ ਆ ਗਈ ਤੀ, ਉਹਦੇ ਕਰਕੇ ਥੋੜ੍ਹੀ ਜਿਹੀ ਇਕੱਠੀ ਜਿਹੀ ਹੋ ਗਈ। ਬਾਕੀ ਇੱਕ ਕਿਆਰੀ ਹੋਰ ਬੀਜਾਂਗੇ, ਜਿੱਥੇ ਆਪਾਂ ਕਣਕ ਬੀਜਣੀ ਆ ਉਹ ਥੋੜ੍ਹੀ ਜਿਹੀ ਲੇਟ ਹੀ ਲਾਵਾਂਗੇ, PR 126। ਉਹ ਇੱਕ ਕਿਆਰੀ ਹੋਰ ਬੀਜ ਦਾਂਗੇ, ਫਿਰ ਆਪਣਾ ਪਾਰ ਆ ਕੰਮ। ਤਕਰੀਬਨ 45-50 ਕਿੱਲਿਆਂ ਦੀ ਪਨੀਰੀ ਇਸ ਟਾਈਮ ਮੰਨ ਕੇ ਚੱਲੋ ਖੜ੍ਹੀ ਆ, ਤੇ ਇੱਕ ਕਿਆਰੀ ਹੋਰ ਬੀਜ ਦਾਂਗੇ। ਤੇ ਹੁਣ ਜਾ ਕੇ ਕਰਦੇ ਆ ਆਪਾਂ ਕੱਦੂ। ਉਹ ਖੜ੍ਹਾ ਸਾਹਮਣੇ ਟਰੈਕਟਰ, ਚੱਲਦੇ ਆ। ਲਓ ਜੀ, ਹੁਣ ਕਰਦੇ ਆ ਕੱਦੂ, ਜਿਹੜੀ ਰਹਿੰਦੀ ਆ ਸੁਭਾਗੀ ਮਾਰਨ ਤੋਂ, ਮਾਰ ਕੇ ਦੋ ਗਿੱਲ ਸੁਭਾਗੀ, ਟਰੈਕਟਰ ਕੱਢਦੇ ਆ ਬਾਹਰ। ਲੈ ਫੜੀਂ ਗੁਰਨੂਰ।